ਉਹ ਤੁਸੀਂ ਮੰਗਦੇ ਹੋ ਮੈਨੇਜਮੈਂਟ ਭਾਖੜਾ ਦੀ ਤੇ ਪੌਂਗ ਦੀ, ਉਹ ਤੁਸੀਂ ਆਪਣਾ ਰਣਜੀਤ ਸਾਗਰ ਨਹੀਂ ਸਮਝਾ ਸਕੇ। 7 ਤੋਂ 8 ਲੱਖ ਕਿਊਬਿਕ ਉਸ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ। ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਨੇ। ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ? ਅੱਛਾ, ਦੋ ਤਿੰਨ ਜਾਣੇ ਸਸਪੈਂਡ ਕਰਤੇ ਕਿ ਐਸਡੀਓ ਇੱਕ ਸਸਪੈਂਡ ਤੇ ਗੋਇਲ ਸਾਹਿਬ ਨੂੰ ਕਰਨਾ ਚਾਹੀਦਾ ਸੀ। ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ, ਇੱਥੇ ਸਸਪੈਂਡ ਕਰਨ ਦੀ ਲੋੜ ਸ਼ੇਰ ਸਿੰਘ ਚੀਫ ਇੰਜੀਨੀਅਰ ਨੂੰ ਸੀ। ਓਏ 8,000 ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਘੱਲੇ, ਕੋਈ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕਮੇ 'ਚ, ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ। ਤੁਸੀਂ, ਮੈਂ ਤੁਹਾਨੂੰ ਦੱਸਾਂ, ਜੋ ਅੱਜ ਗੁਰਦਾਸਪੁਰ 'ਚ ਨੁਕਸਾਨ ਹੋਇਆ, ਅੰਮ੍ਰਿਤਸਰ ਹੋਇਆ, ਅਜਨਾਲੇ ਹੋਇਆ, ਇਹ ਸਾਰੇ ਦੇ ਸਾਰੇ ਦੀ direct responsibility lies with Mr. Goyal and your chief engineer, who thinks he is the biggest authority of the state.
ਤੁਹਾਡੀ ਗੱਲ ਆ ਗਈ।
ਮੇਰੀ ਇੱਕ ਅਜੇ ਨਹੀਂ ਆਈ ਜੀ, ਅਜੇ ਤਾਂ ਮੈਂ ਕੰਮ ਹੀ ਸ਼ੁਰੂ ਕੀਤਾ ਅਜੇ।
ਹੋ ਗਿਆ ਜੀ ਟਾਈਮ।
ਉਦੋਂ ਇਹ ਪਾਣੀ ਛੱਡਿਆ ਗਿਆ ਜਿਹੜਾ ਉਹ ਜਿਹਦਾ ਬਹਾਨਾ ਲਾਉਂਦੇ ਨੇ ਮੈਡਮ ਅਰੁਣਾ ਜੀ, ਓਏ ਉਹ ਜਿੱਥੇ 25 ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ, ਤੁਹਾਡੇ ਫਲੱਡ ਗੇਟ ਟੁੱਟ ਗਏ, ਉਹ ਕਿਹਦੀ ਰਿਸਪੌਂਸਿਬਿਲਿਟੀ ਸੀ? ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ। ਨਿਕੰਮੀ ਮੰਤਰੀ ਮੰਡਲ ਚੱਲਦਾ, ਕਿਸੇ ਦਾ ਧਿਆਨ ਕੋਈ ਨਹੀਂ, ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ। ਜੋ ਪ੍ਰਧਾਨ ਮੰਤਰੀ ਆਇਆ ਉਦੋਂ ਮੁੱਖ ਮੰਤਰੀ ਨੂੰ ਉੱਥੇ ਹੋਣਾ ਚਾਹੀਦਾ ਸੀ, ਉਹ ਹਸਪਤਾਲ ਦਾਖਲ ਹੋ ਗਿਆ। ਮੈਂ ਅਗਲੀ ਗੱਲ ਕਰਨ ਲੱਗਾ।
ਜੀ।
ਤੁਹਾਡੇ ਆਪ ਦੇ ਸੁਪਰੀਮੋ ਨੇ ਇਲੈਕਸ਼ਨੋਂ ਪਹਿਲੇ ਕਿਹਾ ਸੀ, ਮੇਰੀ ਗੱਲ ਸੁਣੋ ਗੋਇਲ ਸਾਹਿਬ ਬੈਠੋ, ਤੁਹਾਨੂੰ ਇਹ ਗੱਲ ਕਹੀ ਸੀ ਮੈਂ 50,000 ਰੁਪਇਆ ਕਿੱਲੇ ਦਾ ਦਿਆ ਕਰਾਂਗਾ ਮੁਆਵਜ਼ਾ। 5 ਲੱਖ ਏਕੜ ਤਬਾਹ ਹੋ ਗਈ ਸਾਡੀ ਫਸਲ। ਮੈਂ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ, ਉਹ ਮਾਨ ਸਾਹਿਬ, ਤੁਸੀਂ ਤੇ ਕਹਿੰਦੇ ਸੀ ਕਿ 20,000 ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ 30 ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ, ਗਾਵਾਂ, ਘੋੜਿਆਂ ਦਾ। ਉਹ ਤੁਸੀਂ ਤੇ ਬੱਕਰੀਆਂ ਤੱਕ ਕਹਿ ਦਿੱਤਾ ਸੀ, ਮੁਰਗੀਆਂ ਤੱਕ ਕਹਿ ਦਿੱਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦੇਵਾਂਗਾ, ਤੁਹਾਡੀ ਛੱਤ ਪਾਟੀ ਦੇ ਦੇਵਾਂਗਾ। ਉਹ ਛੱਤ ਪਾਟੀ, ਇਹ ਤੇ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਤੁਸੀਂ ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ। ਕੋਈ ਪੰਜਾਬ ਦੀ ਗੱਲ ਨਹੀਂ। ਹੁਣ ਬਹਾਨਾ ਅਗਲਾ, ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ। ਪ੍ਰਧਾਨ ਮੰਤਰੀ ਨੂੰ ਪਤਾ ਤੁਸੀਂ ਗੰਭੀਰ ਹੀ ਹੈ ਨਹੀਂ। ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੋਣ ਦਾ ਟਾਈਮ ਸੀ, ਉਦੋਂ ਹਸਪਤਾਲ ਤੁਰ ਗਏ।